ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਜਿੱਥੇ ਹਰ ਐਤਵਾਰ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਦੂਰੋਂ ਦੂਰੋਂ ਹਾਜ਼ਰੀਆਂ ਭਰਨ ਆਉਂਦੀਆਂ ਨੇ ਤੇ ਉੱਥੇ ਹੀ ਸੰਗਤਾਂ ਦੀ ਇੱਥੇ ਅਥਾਹ ਸ਼ਰਧਾ ਦੇਖਣ ਨੂੰ ਮਿਲਦੀ ਹੈ ਤੇ ਸੰਗਤਾਂ ਵੱਖ-ਵੱਖ ਤਰ੍ਹਾਂ ਦੀਆਂ ਲੰਗਰ ਜਿਹੜਾ ਹੈ ਉਹਦੀਆਂ ਸੇਵਾ ਕਰਦੀਆਂ ਨੇ, ਲੰਗਰ ਲਗਾਉਂਦੀਆਂ ਨੇ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਮੌਜੂਦ ਔਰ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੀ ਅਥਾਹ ਸ਼ਰਧਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਅਤੇ ਸੰਗਤਾਂ ਲੰਗਰ ਦੀ ਸੇਵਾ ਕਰ ਰਹੀਆਂ ਨੇ ਔਰ ਖਾਸ ਇੱਥੇ ਬੀਬੀਆਂ ਦੇ ਵੱਲੋਂ ਬਰਤਨ ਸਾਫ਼ ਕਰਨ ਦੀ ਸੇਵਾ ਵੀ ਕੀਤੀ ਜਾ ਰਹੀ ਹੈ ਔਰ ਇਕਜੁੱਟ ਹੋ ਕੇ ਦੇਖ ਸਕਦੇ ਹੋ ਕਿ ਕਿਵੇਂ ਜਿਹੜੀਆਂ ਇੱਥੇ ਬੀਬੀਆਂ ਨੇ ਦੂਰੋਂ ਦੂਰੋਂ ਆਪਣੇ ਘਰਾਂ ਦੇ ਵਿੱਚੋਂ ਆ ਕੇ ਹਰ ਐਤਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਲੜ ਲੱਗਦੀਆਂ ਨੇ ਔਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੇਵਾ ਕਰਦੀਆਂ ਨੇ। ਬੀਬੀਆਂ ਨਾਲ ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਰ ਐਤਵਾਰ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦੇ ਹੋ?
ਹਾਂ, ਬਾਬਾ ਜੀ ਨੇ ਬਹੁਤ ਕੁਝ ਦਿੱਤਾ ਹੈ, ਮਹਾਰਾਜ ਜੀ ਨੇ ਸਭ ਕੁਝ ਖੰਡੇ ਵਾਲੇ ਨੇ ਦਿੱਤਾ ਹੈ, ਝੋਲੀਆਂ ਭਰੀਆਂ, ਖੁਸ਼ੀਆਂ ਦਿੰਦਾ ਹੈ। ਇੱਥੇ ਆ ਕੇ ਮਨ ਨੂੰ ਸੰਤੋਖ ਮਿਲਦਾ ਹੈ। ਵਾਹਿਗੁਰੂ ਅੱਗੋਂ ਵੀ ਸੇਵਾ ਬਖਸ਼ੇ।
ਕਿੰਨੀ ਦੇਰ ਤੋਂ ਆ ਰਹੇ ਹੋ ਗੁਰਦੁਆਰਾ ਸ਼ਹੀਦਗੰਜ?
ਮੈਂ ਤੇ ਬਹੁਤ ਦੇਰ ਦੀ ਆਨੀ ਹੈ।
ਤੇ ਜੋ ਵੀ ਇੱਥੇ ਆਂਦਾ ਹੈ, ਬਾਬਾ ਜੀ ਦੇ ਮਨ
ਸਾਰੀਆਂ ਆਸਾਂ ਪੂਰੀਆਂ ਮਿਲਦੀਆਂ। ਹਾਂ, ਸਾਰੀਆਂ ਆਸਾਂ ਮੁਰਾਦਾਂ ਬਾਬਾ ਜੀ ਨੇ ਮੇਰੀਆਂ ਪੂਰੀਆਂ ਕੀਤੀਆਂ। ਹਾਂ।
ਬਾਬਾ ਜੀ ਚੜ੍ਹਦੀ ਕਲਾ ਵਿੱਚ ਬਿਲਕੁਲ ਜੀ।
ਚੜ੍ਹਦੀ ਕਲਾ ਰੱਖਦਾ।
ਸੋ ਦੇਖ ਸਕਦੇ ਹੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਸੰਗਤਾਂ ਦਾ ਪਿਆਰ ਇੱਥੇ ਦੇਖਣ ਨੂੰ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਕੀ ਫਤਿਹ।
ਕਿੱਥੋਂ ਆਂਦੇ ਹੋ ਜੀ?
ਵੱਡੇ ਕੋਟ ਤੋਂ।
ਤੇ ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂ, ਹਰ ਐਤਵਾਰ।
ਕਿੰਨਾ ਕੁ ਵਿਸ਼ਵਾਸ ਰੱਖਦੇ ਹੋ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਔਰ ਜਿਹੜਾ ਬਾਬਾ ਜੀ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕਰਦੇ?
ਸਾਰੀਆਂ ਕਰਦਾ, ਕੀਤੀਆਂ ਤੇ ਤਦੇ ਆਉਂਦੇ ਆ ਮਹਾਰਾਜ।
ਕਿੰਨੀ ਦੇਰ ਤੋਂ ਹਾਜ਼ਰੀ ਭਰਦੇ ਹੋ?
ਹੋ ਗਏ 2 ਸਾਲ।
2 ਸਾਲ। ਤੇ ਬਾਬਾ ਜੀ ਨੇ ਹਰ ਮੁਰਾਦ ਜੋ ਤੁਸੀਂ ਇੱਥੋਂ ਮੰਗੀਆਂ, ਉਹ ਪੂਰੀਆਂ ਹੋਈਆਂ?
ਹਾਂ, ਬੱਚਿਆਂ ਵਾਸਤੇ ਮੰਗਿਆ ਵੀ ਬਾਹਰ ਜਾਣ ਤੇ ਬਾਹਰ ਚਲੇ ਗਏ।
ਚਲੇ ਗਏ ਸਾਰੇ ਬੱਚੇ ਬਾਹਰ। ਹੋਰ ਵੀ ਜੋ ਵੀ ਤੁਸੀਂ ਕਸ਼ਟ ਨੇ ਬਾਬਾ ਜੀ, ਦੁੱਖ ਨੇ, ਉਹ ਵੀ ਦੂਰ ਕਰਦੇ ਨੇ?
ਦੂਰ ਕਰਨਗੇ, ਸਭ ਕੁਝ ਕਰਦੇ ਆ ਬਾਬਾ ਜੀ।
ਕੁਛ ਕਰਦੇ ਨੇ।
ਬੜਾ ਭਰੋਸਾ ਬਾਬਾ ਜੀ ਤੇ, ਬਹੁਤ ਜ਼ਿਆਦਾ ਭਰੋਸਾ ਮੈਨੂੰ ਤੇ।
ਹੋਰ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਇੱਥੇ ਹਾਜ਼ਰੀਆਂ ਭਰਦੀਆਂ?
ਅਸੀਂ ਤੇ ਇਹੋ ਆਂਦੇ ਵੀ ਗੁਰੂ ਨਾਲ ਜੁੜੋ ਤੇ ਜੋ ਵੀ ਇੱਥੋਂ ਮੰਗੀਏ ਸੋ ਹੀ ਦਿੰਦਾ ਮਹਾਰਾਜ। ਬੜਾ ਕੁਛ ਦਿੰਦਾ ਵਾ ਤੇ ਦਿੱਤਾ ਵੀ ਬੜਾ ਕੁਛ ਵਾ। ਮਹਾਰਾਜ ਨੇ ਬੜੀ ਕਿਰਪਾ ਵਾ। ਮਹਾਰਾਜ ਤਾਂ ਗਰੀਬਾਂ ਦੀ ਸੁਣਦਾ, ਹਰ ਇੱਕ ਦੀ ਸੁਣੇ। ਮੈਂ ਤੇ ਇਹੋ ਕਹਿੰਦੀ ਆ ਮਹਾਰਾਜ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਸੋ ਦੇਖ ਸਕਦੇ ਹੋ ਕਿ ਸੰਗਤਾਂ ਦਾ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਪਿਆਰ ਜਿਹੜਾ ਇੱਥੇ ਦੇਖਣ ਨੂੰ ਮਿਲਦਾ। ਇਸ ਦੇ ਨਾਲ ਨਾਲ ਸੰਗਤਾਂ ਜਿਹੜੀਆਂ ਨੇ ਇੱਥੇ ਬਰਤਨ ਧੋਣ ਦੀ ਸੇਵਾ ਵੀ ਕਰ ਰਹੀਆਂ ਨੇ ਤੇ ਇਸ ਦੇ ਨਾਲ ਨਾਲ ਪਾਠ ਜਿਹੜਾ ਹੋ ਰਿਹਾ ਹੈ, ਪਾਠ ਦੇ ਵਿੱਚ ਵੀ ਲੀਨ ਜਿਹੜੀਆਂ ਸੰਗਤਾਂ ਨਜ਼ਰ ਆ ਰਹੀਆਂ ਨੇ, ਇਸ ਦੇ ਨਾਲ ਨਾਲ ਸੇਵਾ ਕਰ ਰਹੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਬਾਹਰ ਮੌਜੂਦ ਆ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਉਂਦੇ ਹੋ ਤੁਸੀਂ?
ਅਸੀਂ ਮੁੱਛਲਾ ਤੋਂ ਆਉਂਦੇ ਪਿੰਡ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂਜੀ, ਹਰ।
ਤੇ ਕਿਵੇਂ ਦਾ ਲੱਗਦਾ ਹੈ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੇਵਾ ਕਰਦੇ ਹੋ, ਬਾਬਾ ਜੀ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ?
ਬਹੁਤ ਹੀ ਵਧੀਆ ਲੱਗਦਾ।
ਕਿੰਨੀ ਦੇਰ ਤੋਂ ਆ ਰਹੇ ਹੋ?
ਇੱਕ ਸਾਲ ਤੋਂ।
ਤੁਹਾਡੀਆਂ ਵੀ ਇੱਥੇ ਆਸਾਂ ਮੁਰਾਦਾਂ
ਹਾਂਜੀ, ਬਹੁਤ ਸਾਰੀਆਂ ਹੋਈਆਂ, ਬਹੁਤ ਕੁਛ ਮਿਲਿਆ।
ਦਿਨੋਂ ਦਿਨ ਸੰਗਤਾਂ ਦਾ ਪਿਆਰ ਇੱਥੇ ਵੱਧਦਾ ਹੀ ਜਾ ਰਿਹਾ ਹੈ, ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਨੇ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮਾਲਕ ਬਾਬਾ ਦੀਪ ਸਿੰਘ ਜੀ ਹਰ ਕਿਸੇ ਦੀਆਂ ਮਨੋਕਾਮਨਾ ਪੂਰੀਆਂ ਕਰਨ ਤੇ ਇਸੇ ਤਰ੍ਹਾਂ ਹੀ ਖੁਸ਼ੀਆਂ ਦੇਣ ਵਾਹਿਗੁਰੂ, ਤੇ ਇਸੇ ਤਰ੍ਹਾਂ ਹੀ ਮਾਲਕ ਦੇ ਘਰ ਦੀ ਸੇਵਾ ਚੱਲਦੀ ਰਹੇ। ਬਹੁਤ ਵਧੀਆ ਲੱਗਦਾ।
ਇੱਥੇ ਆ ਕੇ ਸਕੂਨ ਮਿਲਦਾ ਹੈ, ਮਨ ਨੂੰ ਤਸੱਲੀ ਮਿਲਦੀ ਹੈ। ਬਾਬਾ ਜੀ ਜੋ ਜਿਹੜੇ ਨੇ ਉਹ ਕੱਟ ਦਿੰਦੇ ਨੇ।
ਬਹੁਤ ਹੀ ਵਧੀਆ। ਬਹੁਤ ਹੀ ਵਧੀਆ ਲੱਗਦਾ, ਬਹੁਤ ਹੀ ਵਧੀਆ, ਹਾਂਜੀ।
ਸੋ ਬਿਲਕੁਲ ਦੇਖ ਸਕਦੇ ਹੋ ਸੰਗਤਾਂ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਪਿਆਰ ਦੇਖਣ ਨੂੰ ਮਿਲਿਆ ਹੈ ਔਰ ਵੱਖ-ਵੱਖ ਤਰ੍ਹਾਂ ਦਾ ਸੰਗਤਾਂ ਦੇ ਵੱਲੋਂ ਹਰ ਐਤਵਾਰ ਚੁਪਹਿਰਾ ਸਾਹਿਬ ਦੇ ਸਮੇਂ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਜਿੱਥੇ ਇੱਕ ਪਾਸੇ ਬੀਬੀਆਂ ਬਰਤਨ ਧੋਣ ਦੀ ਸੇਵਾ ਕਰ ਰਹੀਆਂ ਨੇ, ਉੱਥੇ ਉਹਨਾਂ ਦੇ ਵੱਲੋਂ ਜਿਹੜਾ ਹੈ ਇੱਥੇ ਸੰਗਤ ਵੱਲੋਂ ਲੰਗਰ ਵੀ ਲਗਾਇਆ ਜਾ ਰਿਹਾ ਹੈ ਔਰ ਦੇਖ ਸਕਦੇ ਹੋ ਕਿ ਸੇਵਾ ਚੱਲ ਰਹੀ ਹੈ ਲੰਗਰ ਦੀ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਜੀ ਫਤਿਹ ਜੀ।
ਹਰ ਐਤਵਾਰ ਤੁਸੀਂ ਸੇਵਾ ਕਰਦੇ ਹੋ, ਅੱਜ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਇਸ ਦਰ ਤੇ ਕੀਤੀ ਜਾ ਰਹੀ ਹੈ?
ਦੇਖੋ ਜੀ, ਹਰ ਐਤਵਾਰ ਰੈਗੂਲਰ ਦੀ ਤਰ੍ਹਾਂ ਜਿੱਦਾਂ ਸੇਵਾ ਕਰਦੇ ਨੇ ਸੰਗਤ, ਉੱਦਾਂ ਹੀ ਐਤਵਾਰ ਵੀ ਕਰ ਰਹੇ ਨੇ। ਐਤਕੀ ਨਿਊਟਰੀ ਕੁਲਚੇ ਦਾ ਲੰਗਰ ਲਾਇਆ ਹੋਇਆ ਹੈ। ਸੰਗਤ ਦੇ ਸਹਿਯੋਗ ਦੇ ਨਾਲ ਹਰ ਵਾਰੀ ਕੁਛ ਨਾ ਕੁਛ ਨਵਾਂ ਚੱਲਦਾ ਹੀ ਰਹਿੰਦਾ ਹੈ। ਹਾਂਜੀ।
ਕਿੰਨੀ ਦੇਰ ਤੱਕ ਲੰਗਰ ਚੱਲਦਾ ਰਹਿੰਦਾ ਹੈ?
ਦੇਖੋ ਜੀ, ਇਹ ਸਵੇਰੇ ਸ਼ੁਰੂ ਹੋ ਜਾਂਦਾ 7 ਵਜੇ ਚਾਹ ਦਾ ਲੰਗਰ, ਸ਼ਾਮੀ 4 ਵਜੇ ਤੱਕ ਚੱਲਦਾ ਹੈ ਜੀ, ਚੁਪਹਿਰੇ ਤੱਕ।
ਬਾਬਾ ਜੀ, ਕਿੰਨੀ ਦੇਰ ਤੋਂ ਸੇਵਾ ਨਿਭਾ ਰਹੇ ਹੋ ਚੁਪਹਿਰਾ ਸਾਹਿਬ ਦੇ ਵਿੱਚ?
ਇਹ ਜਦੋਂ ਦਾ ਜੀ ਚੁਪਹਿਰਾ ਸਾਹਿਬ ਦਾ ਭਰਨ ਲੱਗਾ, ਜ਼ਿਆਦਾ ਸੰਗਤ ਦਾ ਬਹੁਤ ਇਕੱਠ ਹੋ ਰਿਹਾ 2 ਸਾਲ ਤੋਂ, ਉਦੋਂ ਤੋਂ ਸੇਵਾ ਚੱਲ ਰਹੀ ਹੈ ਜੀ।
ਕਿੱਥੋਂ ਕਿੱਥੋਂ ਸੰਗਤਾਂ ਤੁਹਾਡੇ ਨਾਲ ਆ ਕੇ ਸੇਵਾ ਕਰਦੀਆਂ?
ਪੂਰੇ ਪੰਜਾਬ ਚੋਂ ਹੀ ਕਰਦੀਆਂ ਜੀ, ਵਰਲਡ ਚੋਂ ਆ ਕੇ ਸੇਵਾ ਕਰਦੀਆਂ ਸੰਗਤਾਂ। ਜਿਹੜੀ ਮਰਜ਼ੀ ਸੇਵਾ ਕਰ ਸਕਦਾ, ਕੋਈ ਵੀ ਕਰ ਸਕਦਾ ਹੈ, ਗੁਰੂ ਘਰ ਦੀ ਸੇਵਾ ਹੈ।
ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਗੁਰੂ ਘਰ ਦੀ ਸੱਚੇ ਮਨ ਨਾਲ ਸੇਵਾ ਕਰੋ ਤੇ ਜੋ ਵੀ ਮੁਰਾਦ ਮੰਗੋਗੇ ਉਹ ਪੂਰੀ ਹੁੰਦੀ ਹੈ। ਤੇ ਸੇਵਾ ਵੱਧ ਚੜ੍ਹ ਕੇ ਕਰੋ, ਤਨ ਮਨ ਧਨ ਨਾਲ ਸੇਵਾ ਕਰੋ, ਜਿੰਨਾ ਜੋਗਾ ਕੋਈ ਹੈਗਾ ਉਹ ਕਰੇ। ਹਾਂਜੀ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਦਾ ਇੱਥੇ ਜਿਹੜਾ ਸਹਿਯੋਗ ਦੇ ਨਾਲ ਹੀ ਸੰਗਤਾਂ ਜਿਹੜੀਆਂ ਨੇ ਰਲ ਮਿਲ ਕੇ ਦੂਰੋਂ ਦੂਰੋਂ ਆਉਂਦੀਆਂ ਨੇ ਔਰ ਇੱਥੇ ਸੇਵਾ ਕਰਦੀਆਂ ਨੇ ਲਗਾਤਾਰ। ਜਿਹੜੀ ਹਰ ਐਤਵਾਰ ਚੁਪਹਿਰਾ ਸਾਹਿਬ ਦੇ ਵਿੱਚ ਦੇਖ ਸਕਦੇ ਹੋ ਕਿ ਆਪਸ 'ਚ ਇਕਜੁੱਟ ਹੋ ਕੇ ਸੰਗਤ ਸੇਵਾ ਕਰਦੀ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਦੇ ਵਿੱਚ ਹਰ ਐਤਵਾਰ ਤੁਹਾਡੇ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸੇਵਾ ਨਿਭਾਈ ਜਾਂਦੀ ਹੈ, ਕੀ ਕਹਿਣਾ ਚਾਹੋਗੇ?
ਬਾਬਾ ਜੀ ਦੇ ਦਰ ਦੀ ਮੈਂ ਕੀ ਗੱਲ ਕਰਾਂ, ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ ਆ। ਬਾਬਾ ਜੀ ਦੇ ਦਰ ਤੇ ਆ ਕੇ ਜਿਹੜਾ ਵੀ ਜੋ ਵੀ ਮੰਗਦਾ ਝੋਲੀਆਂ ਭਰ ਕੇ ਲੈ ਕੇ ਜਾਂਦਾ। ਕਿਸੇ ਲੰਗਰ ਦੀ, ਕਿਸੇ ਸੰਗਤ ਦੀ, ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ ਇੱਥੇ ਆ ਕੇ। ਅਸੀਂ ਤੇ ਆਪ ਹੈਰਾਨ ਹਾਂ, ਕਿੱਥੋਂ ਇੰਨੀ ਸੰਗਤ ਆਉਂਦੀ, ਕਿੱਥੋਂ ਇੰਨੀ ਰਸਤ ਆਉਂਦੀ ਹੈ, ਕਿੱਥੋਂ ਲੰਗਰ ਚੱਲਦਾ, ਬਾਬਾ ਜੀ ਨੂੰ ਪਤਾ ਸਭ। ਤੇ ਬਾਬਾ ਜੀ ਕਰਨ ਵਾਲੇ ਆ, ਕੋਈ ਇਨਸਾਨ ਚਾਹਵੇ ਆਪ ਨਹੀਂ ਕੁਝ ਵੀ ਕਰ ਸਕਦਾ। ਇਹ ਬਾਬਾ ਜੀ ਦੀ ਕਿਰਪਾ ਤਦ ਹੀ ਸਭ ਕੁਝ ਹੋ ਰਿਹਾ।
ਇੱਥੇ ਜੋ ਵੀ ਆਂਦਾ ਹੈ, ਬਾਬਾ ਜੀ ਸਾਰਿਆਂ ਨੂੰ ਉੱਦਮ ਬਖਸ਼ ਦਿੰਦੇ ਨੇ ਔਰ ਇੱਥੋਂ ਦਰੁਸਤ ਹੋ ਕੇ ਜਾਂਦਾ ਹੈ ਇਹ ਵੀ।
ਬਾਬਾ ਜੀ ਦੇ ਘਰ ਆ ਕੇ ਕਿਸੇ ਚੀਜ਼ ਦੀ ਕਮੀ ਰਹਿੰਦੀ ਨਹੀਂ ਹੈ। ਕੋਈ ਵੀ ਚੀਜ਼ ਤੁਸੀਂ ਆਪਣੇ ਮਨ 'ਚ ਸੋਚੋ, ਬਾਬਾ ਜੀ ਪਹਿਲਾਂ ਪੂਰੀ ਕਰ ਦਿੰਦੇ। ਸਿਰਫ ਤੁਹਾਡੇ ਮਨ ਦੇ ਵਿੱਚ ਭਾਵਨਾ ਹੋਣੀ ਚਾਹੀਦੀ ਇੱਕ ਸੇਵਾ ਕਰਨ ਦੀ। ਬਾਬਾ ਜੀ ਦੇ ਘਰ ਦਰ ਘਰ ਆ ਕੇ ਜੋ ਵੀ ਮੰਗਦੇ ਹੋ, ਬਾਬਾ ਜੀ ਆਪ ਕਿਰਪਾ ਕਰਦੇ ਆ।
ਤੁਸੀਂ ਕਿੰਨੀ ਦੇਰ ਤੋਂ ਸੇਵਾ ਦੇ ਵਿੱਚ ਹਿੱਸਾ ਲੈ ਰਹੇ ਹੋ?
ਇਹ ਬਾਬਾ ਜੀ ਦਾ ਹੁਕਮ ਹੈ, ਜਦੋਂ ਤੋਂ ਬਾਬਾ ਜੀ ਕਰ ਰਹੇ, ਮੈਨੂੰ ਆਪ ਨੂੰ ਪਤਾ ਕਦੋਂ ਦੇ ਆ ਰਹੇ ਆ। ਇਹ ਬਾਬਾ ਜੀ ਦੀ ਕਿਰਪਾ ਨਾਲ ਆ ਰਹੇ ਆ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜੋ
ਮੈਂ ਤੇ ਇਹੋ ਕਹੂੰਗਾ ਕਿ ਜੋ ਵੀ ਬਾਬਾ ਜੀ ਦੇ ਘਰ ਆ ਕੇ ਸੇਵਾ ਕਰ ਰਹੇ, ਸੱਚੇ ਮਨੋਂ ਆ ਕੇ ਸੇਵਾ ਕਰੋ, ਇੱਕ ਡਿਸਪਲਿਨ ਦੇ ਵਿੱਚ ਰਹਿ ਕੇ, ਤਾਂ ਜੋ ਸਭ ਨੂੰ ਪਤਾ ਲੱਗੇ ਕਿ ਇੱਥੇ ਵਧੀਆ ਤਰੀਕੇ ਨਾਲ ਸੇਵਾ ਹੋ ਰਹੀ ਹੈ, ਵਧੀਆ ਤਰੀਕੇ ਨਾਲ ਸਾਰਾ ਅਰੇਂਜਮੈਂਟ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਵੀ ਬਹੁਤ ਵਧੀਆ ਅਰੇਂਜਮੈਂਟ ਕਰ ਰਹੀ ਹੈ, ਸੰਗਤਾਂ ਵੀ ਆਪਣੇ ਵੱਲੋਂ ਬਹੁਤ ਵਧੀਆ ਅਰੇਂਜਮੈਂਟ ਕਰ ਰਹੀ ਹੈ। ਮੈਂ ਇੱਕ ਤੁਹਾਡੇ ਰਾਹੀਂ ਇੱਕ ਸੁਨੇਹਾ ਦੇਣਾ ਚਾਹੂੰਗਾ, ਜੋ ਵੀ ਪਬਲਿਕ ਪਾਰਕਿੰਗ ਕਰਦੀ ਹੈ, ਕੋਈ ਵੀ ਮੋਟਰਸਾਈਕਲ ਜਾਂ ਕੋਈ ਵੀ ਵਹੀਕਲ ਪਾਰਕ ਕਰਦੇ ਹੋ, ਆਪਣਾ ਇੱਕ ਤਰੀਕੇ ਨਾਲ ਲਾ ਕੇ ਉਹਨੂੰ ਜਾਓ, ਨਾ ਕਿ ਰਸਤੇ ਵਿੱਚ ਲਾ ਕੇ ਉਹਦੇ ਨਾਲ ਪਬਲਿਕ ਤੰਗ ਹੋਵੇ।
ਜੀ ਬਿਲਕੁਲ। ਸੋ ਸੰਗਤਾਂ ਦੇ ਵੱਲੋਂ ਇੱਥੇ ਦੇਖ ਸਕਦੇ ਹੋ ਕਿ ਸੇਵਾ ਕੀਤੀ ਜਾ ਰਹੀ ਹੈ। ਉੱਥੇ ਨਾਲ ਨਾਲ ਸੰਗਤਾਂ ਨੂੰ ਮੈਸੇਜ ਵੀ ਦਿੱਤਾ ਜਾ ਰਿਹਾ ਹੈ ਕਿ ਜੋ ਜੋ ਵੀ ਇੱਥੇ ਜੇ ਪਰੇਸ਼ਾਨੀ ਦਿੱਕਤ ਆਉਂਦੀ ਹੈ, ਉਸ ਨੂੰ ਸਹੀ ਢੰਗ ਨਾਲ, ਸੁਚੱਜੇ ਢੰਗ ਨਾਲ ਇੱਥੇ ਜੋ ਆਪਣੇ ਵਹੀਕਲਸ ਲਗਾਉਂਦਾ ਹੈ ਉਸ ਲਾਉਣ, ਤਾਂ ਜੋ ਆਉਣ ਜਾਣ 'ਚ ਸੰਗਤਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ, ਕਿਉਂਕਿ ਹਰ ਐਤਵਾਰ ਚੁਪਹਿਰਾ ਸਾਹਿਬ ਦੇ ਵਿੱਚ ਦੇਖ ਸਕਦੇ ਹੋ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਹੀ ਮੌਜੂਦ ਆ ਔਰ ਹਲੇ ਚੁਪਹਿਰਾ ਸਾਹਿਬ ਜਿਹੜਾ ਹੈ ਉਹ ਸ਼ੁਰੂ ਹੋਣਾ ਹੈ ਔਰ ਪਹਿਲਾਂ ਹੀ ਸੰਗਤ ਜਿਹੜੀ ਹੈ ਦੂਰੋਂ ਦੂਰੋਂ ਆ ਗਈ ਔਰ ਸੜਕਾਂ ਬਾਹਰ ਦੂਰ ਦੂਰ ਤੱਕ ਜਿਹੜੀਆਂ ਸੰਗਤਾਂ ਦੇ ਨਾਲ ਇੱਥੇ ਭਰ ਗਈਆਂ ਨੇ। ਸੰਗਤਾਂ ਆਪਣੀ ਆਪਣੀ ਜਗ੍ਹਾ ਤੇ ਬੈਠ ਗਈਆਂ ਨੇ ਔਰ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਆ ਕੇ ਹਾਜ਼ਰੀ ਭਰਦੀਆਂ ਨੇ, ਮਨ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਨੇ। ਬਾਬਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਇੱਥੇ ਸਾਰਿਆਂ ਦੇ ਕਸ਼ਟ ਦੂਰ ਕਰਦੇ ਨੇ ਔਰ ਸੰਗਤਾਂ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਜਿਹੜਾ ਪਿਆਰ ਹੈ ਉਹ ਵੀ ਦੇਖਣ ਨੂੰ ਮਿਲਿਆ ਕਿ ਕਿਸ ਤਰ੍ਹਾਂ ਸੰਗਤ ਆਪਣੇ ਆਪ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਸਮਰਪਿਤ ਕਰਦੀ ਹੈ ਔਰ ਵੱਧ ਚੜ੍ਹ ਕੇ ਇੱਥੇ ਸੰਗਤਾਂ ਦੇ ਲਈ ਲੰਗਰ ਦੀ ਸੇਵਾ, ਹੋਰ ਵੀ ਜੋ ਆਪਣੀ ਸ਼ਰਧਾ ਅਨੁਸਾਰ ਸੇਵਾ ਕਰਨਾ ਚਾਹੁੰਦੀ ਹੈ, ਉਸ ਤਰ੍ਹਾਂ ਦੀ ਹੀ ਸੇਵਾ ਇੱਥੇ ਸੰਗਤਾਂ ਵੱਲੋਂ ਕੀਤੀ ਜਾਂਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.